ਚਲਾ ਦੀ।
ਹੂੰ।
ਹਾਂਜੀ ਦੋਸਤੋ, ਨਮਸਕਾਰ, ਮੈਂ ਤੁਹਾਡਾ ਆਪਣਾ Raj Kumar khudal। ਆਪਾਂ ਤੁਹਾਨੂੰ ਪਤਾ ਹੀ ਹੈ ਵੀ ਦਰਖਤ ਲਾਉਣ ਦੇ ਬਹੁਤ ਸ਼ੌਕੀਨ ਆ, ਵਾਤਾਵਰਨ ਪ੍ਰੇਮੀ ਆ, ਅਸੀਂ ਲਾਉਂਦੇ ਰਹਿੰਦੇ ਹਾਂ ਹਰ ਵਕਤ। ਤੁਹਾਨੂੰ ਪਤਾ ਹੀ ਹੈ, ਵੀਡੀਓ ਵੀ ਪਾਉਂਦੇ ਆਪਾਂ। ਆਹ ਦੇਖੋ, ਅਸੀਂ ਆਹ ਲਾਇਆ ਹੈ ਦਰਖਤ ਇੱਕ, ਆਹ ਦਿਖਿਆ ਵੀ ਨੇੜੇ ਜੀ ਲਿਆ ਕੇ। ਇਹ ਸਾਨੂੰ ਪਤਾ ਨਹੀਂ ਕਿਸ ਚੀਜ਼ ਦਾ, ਇਹਦੇ ਸੂਲਾਂ ਬਹੁਤ ਨੇ, ਕੰਡੇ ਬਹੁਤ ਨੇ। ਆਹ ਦੇਖੋ ਕਿੱਡੇ ਕਿੱਡੇ ਨੇ। ਸਾਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ। ਵੈਸੇ ਇੱਕ ਦੋ ਜਣਿਆਂ ਨੂੰ ਪੁੱਛਿਆ ਜੀ, ਕੋਈ ਕਹਿੰਦਾ ਬੇਲ ਪੱਤਰ ਹੈ, ਕੋਈ ਕਹਿੰਦਾ ਇਹਦੇ ਐਡੇ ਐਡੇ ਪੱਤੇ ਨਹੀਂ ਹੁੰਦੇ ਬੇਲ ਪੱਤਰ ਦੇ। ਸੋ ਸਾਨੂੰ ਤੁਸੀਂ ਕਮੈਂਟ ਕਰਕੇ ਦੱਸੋ ਵੀ ਇਹ ਕਿਸ ਚੀਜ਼ ਦਾ ਦਰਖਤ ਹੈ। ਅਸੀਂ ਪਿੰਡ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਹੈ ਲਾਉਂਦੇ ਰਹਿੰਦੇ ਹਾਂ ਦਰਖਤ, ਇੱਥੇ ਵੀ ਲਾਉਣ ਲੱਗ ਰਹੇ ਹਾਂ। ਸਾਡਾ ਪਲਾਟ ਹੈ, ਇਹਦੇ 'ਚ ਲਾਏ ਨੇ। ਵੈਸੇ ਰੋੜੇ ਜਿਹੇ ਬਹੁਤ ਪਏ ਨੇ ਇੱਥੇ। ਅੱਜ ਤਰੀਕ ਹੈਗੀ ਹੈ ਸੱਤ, ਨੌਵਾਂ ਮਹੀਨਾ, ਅੱਜ ਲਾਇਆ ਦਰਖਤ ਇਹ। ਅਸੀਂ ਕਹਿਣਾ ਕੀ ਚਾਹੁੰਦੇ ਹਾਂ ਤੁਹਾਨੂੰ ਵੀ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਿਆ ਕਰੋ। ਜਿਵੇਂ ਅਸੀਂ ਦਰਖਤ ਲਾਉਂਦੇ ਹਾਂ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਇਹਦੇ ਨਾਲ ਬੰਦੇ ਦਾ ਹੌਸਲਾ ਵੱਧ ਜਾਂਦਾ। ਅਸੀਂ ਪਿੰਡ ਦੇ ਵਿੱਚ ਦਰਖਤ ਲਾ ਰਹੇ ਹਾਂ ਬਹੁਤ, ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀਡੀਓਆਂ ਪਾਉਂਦੇ ਰਹਿੰਦੇ ਹਾਂ। ਅਸੀਂ ਤੁਹਾਨੂੰ ਵੀ ਕਹਿੰਦੇ ਹਾਂ ਵੀ ਯਾਰ ਇੱਕ ਇੱਕ ਦਰਖਤ ਜ਼ਰੂਰ ਲਾਓ। ਜ਼ਿੰਦਗੀ ਦੇ ਵਿੱਚ ਆਪਾਂ ਇੱਥੇ ਆਏ ਹਾਂ, ਪਰਮਾਤਮਾ ਨੇ ਆਪਾਂ ਨੂੰ ਭੇਜਿਆ ਚੰਗੇ ਕੰਮ ਕਰਨ ਵਾਸਤੇ। ਆਪਾਂ ਵੱਧ ਤੋਂ ਵੱਧ ਵਾਤਾਵਰਨ ਨੂੰ ਸ਼ੁੱਧ ਰੱਖੋ, ਧਰਤੀ ਮਾਤਾ ਨੂੰ ਪਿਆਰ ਕਰੋ, ਤੇ ਜੇ ਆਪਾਂ ਦਰਖਤ ਲਾਵਾਂਗੇ ਤਾਂ ਹੀ ਵਾਤਾਵਰਨ ਸ਼ੁੱਧ ਰਹੂਗਾ, ਸਾਹ ਸੌਖਾ ਹੋ ਜਾਊਗਾ। ਸੋ ਇੱਥੋਂ ਲੈ ਕੇ ਤਾਂ ਕੋਈ ਜਾਣਾ ਨਹੀਂ, ਇੱਥੇ ਹੀ ਰਹਿ ਜਾਂਦੀਆਂ ਜ਼ਮੀਨਾਂ ਜਾਇਦਾਦਾਂ, ਪਰ ਯਾਦ ਰਹਿ ਜੂਗੀ ਜ਼ਰੂਰ। ਜੇ ਆਪਾਂ ਇੱਕ ਦਰਖਤ ਲਾ ਦਾਂਗੇ ਤਾਂ ਆਪਣੀ ਯਾਦ ਰਹਿ ਜੂਗੀ। ਮੇਰਾ ਤਾਇਆ ਸੀਗਾ ਇੱਕ ਬਚਨਾ ਰਾਮ ਸੇਖੂਪੁਰ ਖਡਾਲ ਤੋਂ, ਉਹਨੇ ਪਿੱਪਲ ਲਾਇਆ ਸੀ ਅੱਡੇ ਦੇ ਉੱਪਰ। ਹੁਣ ਤਾਂ ਆਹ ਸੜਕ ਵਾਲਿਆਂ ਨੇ ਪੱਟਤਾ, ਇੱਕ ਸੌ ਅਠਤਾਲੀ ਬੀ ਵਾਲਿਆਂ ਨੇ। ਲੋਕ ਹੁਣ ਵੀ ਯਾਦ ਕਰਦੇ ਰਹਿੰਦੇ ਨੇ ਵੀ ਇਹ ਬਚਨੇ ਨੇ ਲਾਇਆ ਸੀ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਬੰਦਾ ਆਪਦਾ ਨਾਂ ਬਣਾ ਕੇ ਜਾਵੇ। ਜਿਵੇਂ ਅਸੀਂ ਦਰਖਤ ਲਾ ਰਹੇ ਹਾਂ ਹੁਣ, ਚਲੋ ਅਸੀਂ ਤਾਂ ਰਹਿਣਾ ਤਾਂ ਕਿਸੇ ਨੇ ਹੈ ਨਹੀਂ, ਸਭ ਨੇ ਚਲਿਆ ਜਾਣਾ। ਬਾਅਦ ਦੇ ਵਿੱਚ ਲੋਕ ਯਾਦ ਕਰਦੇ ਨੇ ਵੀ ਆਹ ਦਰਖਤ ਭਾਈ ਫਲਾਣੇ ਬੰਦੇ ਨੇ ਲਾਇਆ ਸੀਗਾ, ਉਹਦਾ ਨਾਂ ਜੁਗਾਂ ਜੁਗਾਂ ਜੁਗੰਤਰ ਤੱਕ ਯਾਦ ਰਹਿੰਦਾ ਲੋਕਾਂ ਨੂੰ, ਸੌ ਦੋ ਸੌ ਸਾਲ ਤੱਕ ਨਹੀਂ ਲੋਕ ਭੁੱਲ ਜਾਂਦੇ ਨੇ। ਅਸੀਂ ਬੇਨਤੀ ਕਰਦੇ ਹਾਂ ਵੱਧੋ ਵੱਧ ਦਰਖਤ ਲਾਓ, ਵਾਤਾਵਰਨ ਨੂੰ ਸ਼ੁੱਧ ਬਣਾਓ। ਸਾਰੀ ਦੋਸਤਾਂ ਧੰਨਵਾਦ, ਵੀਡੀਓ ਨੂੰ ਕਰ ਦਿਓ ਸ਼ੇਅਰ। Thank you.